ਸਤਿ ਸ੍ਰੀ ਅਕਾਲ ਦੋਸਤੋ, ਇੱਕ ਬਹੁਤ ਹੀ ਤਕੜੀ ਘਟਨਾ ਹੋਈ ਹੈ ਬਦਾਯੂੰ ਯੂਪੀ ਦੇ ਵਿੱਚ ਕਿ ਦੋ ਬੱਚਿਆਂ ਦਾ ਗਲਾ ਰੇਤ ਕੇ ਕਤਲ ਕਰਤਾ ਇੱਕ ਮੁੰਡੇ ਨੇ। ਸੋ ਮੁੰਡੇ ਦਾ ਨਾਮ ਸੀ ਸਾਜਿਦ। ਸਾਜਿਦ ਤੇ ਜਾਵੇਦ ਦੋ ਸੱਕੇ ਭਰਾ, ਯਾਨੀ ਚਚੇਰੇ ਭਰਾ, ਚਾਚੇ ਬਾਬੇ ਦੇ, ਚਾਚੇ ਤਾਏ ਦੇ। ਇਹ ਇੱਕ ਸੈਲੂਨ ਚਲਾਉਂਦੇ ਸੀਗੇ, ਨਾਈ ਦਾ ਕੰਮ ਕਰਦੇ ਸੀਗੇ। ਤਾਂ ਇਹਨਾਂ ਦੇ ਸਾਹਮਣੇ ਦੁਕਾਨ ਤੋਂ ਥੋੜੀ ਦੂਰ ਸੰਗੀਤਾ ਬਿਊਟੀ ਪਾਰਲਰ ਸੀਗਾ। ਸੋ ਉਸ ਬਿਊਟੀ ਪਾਰਲਰ ਵਾਲੀ ਬੀਬੀ ਦੇ ਨਾਲ ਇਹਨਾਂ ਦਾ ਮਾੜਾ ਮੋਟਾ ਘਰ ਆਉਣਾ ਜਾਣਾ ਸੀ। ਉਹਨੂੰ ਭਾਬੀ ਕਹਿੰਦੇ ਸੀ ਜਾਂ ਭੈਣ ਕਹਿੰਦੇ, ਹੁਣ ਜੋ ਮਰਜ਼ੀ। ਸੋ ਬਹੁਤ ਪੁਰਾਣੀ ਦੁਕਾਨ ਸੀ ਇਹਨਾਂ ਦੀ ਤੇ ਘਰ ਵਿੱਚ ਆਉਣਾ ਜਾਣਾ ਹੈਗਾ ਸੀ। ਇਹ ਜਿਹੜਾ ਸਾਜਿਦ ਨਾਮ ਦਾ ਮੁੰਡਾ ਹੈ ਤੇ ਜਾਵੇਦ ਹੈ, ਇਹ ਦੋਨੇ ਜਾਂਦੇ ਨੇ। ਸਾਜਿਦ ਅੰਦਰ ਐਂਟਰੀ ਕਰਦਾ ਤੇ ਜਾਵੇਦ ਹੁੰਦਾ ਬਾਹਰ। ਇਹਨੇ ਕੀ ਕੀਤਾ, ਇਹਨੇ ਕਿਹਾ, "भाभी जी, मुझे पैसों की ज़रूरत है, मुझे 5000 रुपया चाहिए और मेरी बीवी यानी ਮੇਰੀ ਘਰ ਵਾਲੀ ਭਰਤੀ ਹੈ ਔਰ ਉਹ ਪ੍ਰੈਗਨੈਂਟ ਹੈ, ਉਹਦੇ ਬੱਚਾ ਹੋਣਾ ਤੇ ਮੈਨੂੰ ਪੈਸਿਆਂ ਦੀ ਬਹੁਤ ਤੰਗੀ ਹੈ, ਮੈਂ ਤੁਹਾਡੇ ਕੋਲ ਆਇਆ, ਮੈਨੂੰ 5000 ਰੁਪਇਆ ਜ਼ਰੂਰ ਦਿਓ। ਤੇ ਇਹ ਸੰਗੀਤਾ ਨਾਮ ਦੀ ਜਿਹੜੀ ਔਰਤ ਹੈ, ਉਹ ਆਪਣੇ ਪਤੀ ਨੂੰ ਫੋਨ ਕਰਦੀ ਹੈ ਤਾਂ ਉਹ ਕਹਿ ਦਿੰਦੇ ਨੇ ਕਿ ਚੱਲ ਦੇ ਦੇ, ਕੋਈ ਗੱਲ ਨਹੀਂ, ਜੇ ਇਹਨਾਂ ਨੂੰ ਲੋੜ ਹੈ ਤਾਂ ਆਪਾਂ ਇਹਨਾਂ ਦਾ ਕੰਮ ਸਾਰ ਦਿੰਦੇ ਹਾਂ, ਮਹੀਨੇ ਬਾਅਦ, 10 ਦਿਨਾਂ ਬਾਅਦ ਦੇ ਦੂਗਾ, ਕੋਈ ਗੱਲ ਨਹੀਂ। ਤੇ ਇੰਨੀ ਹੀ ਗੱਲ ਹੁੰਦੀ ਹੈ ਤੇ ਉਹ ਸੰਗੀਤਾ ਨਾਮ ਦੀ ਲੇਡੀ ਔਰਤ ਕਹਿੰਦੀ ਹੈ ਕਿ "भैया, बेटा, आप बैठ जाओ, कोई बात नहीं, मैं आपको 5000 देती हूँ, परेशान मत हो, मैं चाय बना के ले आती हूँ।" ਤੇ ਮੁੰਡਾ ਕਹਿੰਦਾ, "नहीं भाभी, चाय मत बनाओ, दिमाग में बहुत टेंशन है, 10-11 बजे तक पैसा वहाँ पहुँचाना है और अभी तो टाइम भी ज़्यादा नहीं हुआ, थोड़ा टाइम पास कैसे कटेगा?" ਉਹ ਕਹਿੰਦੀ, "बैठ जाओ, कोई बात नहीं, ਟਾਈਮ ਕੱਟ ਜਾਏਗਾ।" ਇਹ ਘਟਨਾ ਜਿਹੜੀ ਸ਼ਾਮ 6:30 ਤੇ 7 ਵਜੇ ਦੀ ਹੈ ਔਰ ਇਹ ਘਟਨਾ ਜਿਹੜੀ ਹੈ ਪਰਸੋਂ ਸ਼ਾਮ ਦੀ ਹੈ। ਤੇ ਭੈਣੋ ਭਰਾਵੋ, ਫਿਰ ਕੀ ਬਣਿਆ? ਇਹ ਮੁੰਡਾ ਛੱਤ ਤੇ ਚਲਾ ਜਾਂਦਾ, ਕਹਿੰਦਾ, "भाभी, आपका ब्यूटी पार्लर देख आए, कैसा है, हम तो कभी ऊपर गए नहीं।" ਇਹ ਸੰਗੀਤਾ ਬਿਊਟੀ ਪਾਰਲਰ ਦੇ ਉੱਪਰ ਚਲਾ ਜਾਂਦਾ ਤੀਸਰੀ ਮੰਜ਼ਿਲ ਤੇ, ਤੇ ਦੋ ਮੁੰਡਿਆਂ ਨੂੰ ਨਾਲ ਲੈ ਜਾਂਦਾ, ਦੋ ਮੁੰਡੇ ਨਾਲ ਚਲੇ ਜਾਂਦੇ ਨੇ। ਤੇ ਉੱਥੇ ਇੰਨੀ ਕੁ ਦੇਰ ਬਾਅਦ ਜਦੋਂ ਅੰਦਰ ਵੜਦਾ ਹੈ ਤਾਂ ਇਹ ਇੱਕ ਮੁੰਡੇ ਨੂੰ ਕਹਿੰਦਾ, ਤੂੰ, ਉਹਦਾ ਨਾਮ ਲੈਂਦਾ ਵੀ ਤੂੰ ਬੇਟਾ ਥੱਲਿਓਂ ਭਈਆ ਛੋਟੂ ਪਾਣੀ ਲੈ ਕੇ ਆ। ਉਹ ਪਾਣੀ ਲੈ ਥੱਲੇ ਚਲਾ ਜਾਂਦਾ ਹੈ ਤਾਂ ਇਹ ਇਹਦੇ ਆਉਣ ਤੋਂ ਪਹਿਲਾਂ ਉਹਦਾ ਮੂੰਹ ਬੰਦ ਕਰਕੇ ਘੁੱਟ ਕੇ ਕਿਸੇ ਤੇਜ਼ਧਾਰ ਚਾਕੂ ਨਾਲ ਉਹਦਾ ਗਲਾ ਰੇਤ ਦਿੰਦਾ ਹੈ ਔਰ ਉਹਨੂੰ ਥਾਂ ਮਾਰ ਦਿੰਦਾ, ਮੌਕੇ ਤੇ ਹੀ ਮਰ ਜਾਂਦਾ। ਜਦੋਂ ਦੂਜਾ ਬੱਚਾ ਥੱਲਿਓਂ ਉੱਪਰ ਜਾਂਦਾ ਪਾਣੀ ਲੈ ਕੇ ਤੇ ਉਹਨੂੰ ਫੜ ਲੈਂਦਾ ਤੇ ਉਹਦਾ ਮੂੰਹ ਬੰਦ ਕਰਦਾ ਹੈ ਤੇ ਉਹਨੂੰ ਵੀ ਮਾਰਦਾ, ਚੀਕਣ ਦੀ ਆਵਾਜ਼ ਆਉਂਦੀ ਨਹੀਂ ਥੱਲੇ ਤੱਕ।
ਇਹਦੇ ਵਿੱਚ ਮਿੰਟ ਕੁ ਲੰਘਦਾ ਹੈ ਤਾਂ ਜਿਹੜਾ ਤੀਸਰਾ ਬੱਚਾ, ਜਿਹਦੇ 8-9 ਸਾਲ ਦਾ ਬੱਚਾ ਇੱਕ ਹੋਰ ਸੀ, ਇਹਨਾਂ ਦੇ ਤਿੰਨ ਬੇਟੇ ਸੀ, ਜਦੋਂ ਉਹ ਉੱਪਰ ਜਾਂਦਾ ਹੈ ਤਾਂ ਉਹਨੂੰ ਜਾਂਦੇ ਉਹ ਕਹਿੰਦਾ, "ਭਈਆ, ਇਹ ਕਿਆ ਹੁਆ? ਇਹ ਕੈਸੇ ਹੋ ਗਿਆ?" ਉਹਨੂੰ ਪਤਾ ਹੀ ਨਹੀਂ, ਸਮਝ ਹੀ ਨਹੀਂ ਆਇਆ, ਬੱਚਾ ਸੀ ਵੀ ਇਹ ਕਿਵੇਂ ਲਹੂ ਡੁੱਲਿਆ। ਤੇ ਉਹ ਇੱਕਦਮ ਉਹਨੂੰ ਭੱਜ ਕੇ ਫੜਨ ਲੱਗਦਾ ਹੈ ਤਾਂ ਉਹ ਜਿਹੜੇ ਗਲਾਸ ਸੀਗਾ, ਜਿਹੜੇ ਗਲਾਸ 'ਚ ਪਹਿਲਾਂ ਮੁੰਡਾ ਪਾਣੀ ਲੈ ਕੇ ਗਿਆ ਸੀਗਾ, ਉਹਨੂੰ ਜਦੋਂ ਉਹਦਾ ਗਲਾ ਰੇਤਿਆ ਤਾਂ ਉਹ ਗਲਾਸ ਡਿੱਗ ਗਿਆ, ਗਲਾਸ ਟੁੱਟ ਗਿਆ ਸੀਗਾ। ਜਦੋਂ ਇਹ ਮੁੰਡਾ ਸਾਜਿਦ ਉਹਨੂੰ ਫੜਦਾ ਤੇ ਚਾਕੂ ਦਾ ਵਾਰ ਕਰਨ ਲੱਗਦਾ ਤੇ ਉਹਦੇ ਚਾਕੂ ਜਿਹੜਾ ਥੱਲੇ ਕੱਚ ਸੀਗਾ, ਉਹਦਾ ਸ਼ੀਸ਼ਾ ਪੈਰ ਦੇ ਵਿੱਚ ਵੱਜਦਾ ਬੜੀ ਜ਼ੋਰ ਦੀ ਤੇ ਉਹ ਇੱਕਦਮ ਉੱਥੇ ਡਿੱਗ ਜਾਂਦਾ ਫਿਸਲ ਕੇ। ਬਸ ਉਹ ਬੱਚੇ ਨੂੰ ਮੌਕਾ ਮਿਲ ਗਿਆ, ਉਹ ਭੱਜ ਕੇ ਥੱਲੇ ਆ ਗਿਆ, ਉਹਨੇ ਰੌਲਾ ਪਾਤਾ ਤੇ ਜਦੋਂ ਉਹਨੇ ਕਿਹਾ, "ਮੰਮੀ, ਮੰਮੀ, ਉਸਨੇ ਸਾਜਿਦ ਭਈਆ ਨੇ ਭਈਆ ਕੋ ਮਾਰ ਦਿਆ, ਕਾਟ ਦਿਆ, ਮੁਝੇ ਵੀ ਮਾਰ ਦਿੱਤਾ, ਉਹਦੇ ਵੀ ਹੱਥ 'ਚ ਵੱਜਿਆ ਚਾਕੂ, ਮੈਂ ਛੂਟ ਕੇ ਆਇਆ ਹੂੰ।" ਤੇ ਉਹਨਾਂ ਨੇ ਆਨਨ ਫਾਨਨ 'ਚ ਛੇਤੀ ਛੇਤੀ ਗੇਟ ਕਰਤਾ ਬੰਦ। ਸੋ ਗੇਟ ਬੰਦ ਕਰ ਲਿਆ ਤੇ ਪੁਲਿਸ ਨੂੰ ਇਤਲਾਹ ਦੇਤੀ। ਪੁਲਿਸ ਤੁਰੰਤ ਹੀ ਆ ਗਈ 5 ਮਿੰਟਾਂ ਦੇ ਵਿੱਚ ਤੇ ਜਿਹੜਾ ਬਿਊਟੀ ਪਾਰਲਰ ਨੂੰ ਰਸਤਾ ਜਾਂਦਾ ਸੀ ਉੱਤੋਂ, ਉਹ ਵੀ ਬੰਦ ਕਰ ਲਿਆ ਤਾਂ ਕਿ ਨਾ ਉੱਤੋਂ ਤੀਜੀ ਮੰਜ਼ਿਲ ਤੋਂ ਛਾਲ ਮਾਰ ਸਕਦਾ ਸੀ, ਤਾਂ ਵੀ ਲੱਤਾਂ ਟੁੱਟਦੀਆਂ ਸੀ, ਮਰਦਾ ਸੀ। ਸੋ ਮੁੰਡਾ, ਪੁਲਿਸ ਆਈ, ਪੁਲਿਸ ਨੇ ਫੜ ਲਿਆ ਔਰ ਟੀਵੀ ਤੇ ਖਬਰਾਂ ਤੇ ਨਿਊਜ਼ ਤੇ ਇਹ ਚੱਲ ਰਿਹਾ ਕਿ ਉਹਦਾ ਇਹਨਾਂ ਨੇ ਇਨਕਾਊਂਟਰ ਕਰਤਾ। ਠੀਕ ਹੈ, ਹਿਸਾਬ ਬਰਾਬਰ। ਤੇ ਮਤਲਬ ਇਹ ਹੈ, ਜੇ ਇਹ ਸੰਗੀਤਾ ਭੈਣ ਜੇ ਕੁੰਡੇ ਨਾ ਲਾਉਂਦੀ ਤਾਂ ਮੁੰਡੇ ਨੇ ਭੱਜ ਜਾਣਾ ਸੀ। ਚਲੋ ਭੱਜ ਵੀ ਕਿੰਨਾ ਕੁ ਚਿਰ ਜਾਣਾ ਸੀ, ਪੁਲਿਸ ਦੇ ਹੱਥ ਬਹੁਤ ਲੰਬੇ ਹੁੰਦੇ ਆ। ਮੌਕੇ ਤੋਂ ਫੜਿਆ ਗਿਆ ਤਾਂ ਪੁਲਿਸ ਕਹਿੰਦੀ ਹੈ ਕਿ ਇਹ ਭੱਜ ਗਿਆ ਸੀ ਤਾਂ ਇਹਨੂੰ ਫੜ ਕੇ ਇਹਦਾ ਐਨਕਾਊਂਟਰ ਕਰਿਆ ਜਾਂਦਾ, ਘੇਰਾਬੰਦੀ। ਚਲੋ ਉਹ ਪੁਲਿਸ ਜਿਹੜੀ ਹਰ ਥਾਂ ਦੀਆਂ ਕਹਾਣੀਆਂ ਬਣਾਉਂਦੀ ਹੁੰਦੀ ਹੈ। ਜਦੋਂ ਲਾਲਾ ਲਾਲਾ ਹੋਈ, ਪੁਲਿਸ ਆਈ ਤਾਂ ਬਾਹਰ ਸੀ ਮੁੰਡਾ, ਉਹਨੂੰ ਪਤਾ ਹੀ ਨਹੀਂ ਸੀ ਕਿਸੇ ਕਹਾਣੀ ਦਾ ਜਾਂ ਕੀ ਸੀ, ਉਹ ਭੱਜ ਗਿਆ ਉੱਥੋਂ ਤੋਂ। ਕੱਲ੍ਹ ਸਾਰਾ ਦਿਨ ਇਹੀ ਡਰਾਮਾ ਚੱਲ ਰਿਹਾ ਕਿ ਜਾਵੇਦ ਜਿਹੜਾ ਇਹਦਾ ਭਰਾ ਭੱਜ ਗਿਆ, ਉਹਦਾ ਵੀ ਮਰਡਰ ਹੋਣਾ ਹੈ। ਇਹਨਾਂ ਦੇ ਘਰੇ ਛਾਪੇ ਮਾਰੇ, ਉਹਦੀ ਸਾਜਿਦ ਦੀ ਵਹੁਟੀ ਦਾ ਇੰਟਰਵਿਊ ਲਿਆ, ਉਹ ਕੋਈ ਪਰ ਹਸਪਤਾਲ ਦੇ ਵਿੱਚ ਭਰਤੀ ਨਹੀਂ ਸੀ, ਕੋਈ ਉਹਦੇ ਉਹ ਪ੍ਰੈਗਨੈਂਟ ਨਹੀਂ ਸੀ, ਕੋਈ ਉਹਦੇ ਬੱਚਾ ਨਹੀਂ ਸੀ ਹੋਣ ਵਾਲਾ। ਤੇ ਉਹਦੇ ਪਿਓ ਦਾ, ਮੁੰਡੇ ਦੇ ਪਿਓ ਦਾ ਵੀ ਇੰਟਰਵਿਊ ਲਿਆ, ਉਹਨੇ ਵੀ ਇਹੀ ਗੱਲ ਦੱਸੀ। ਸੋ ਇਹ ਗੱਲ ਬਣਾਈ ਹੋਈ ਸੀ। ਤੇ ਇਹ ਮੁੰਡਾ ਜਿਹੜਾ ਦੂਜਾ ਜਾਵੇਦ, ਇਹ ਉੱਥੋਂ ਹੜਬੜਾ ਕੇ ਭੱਜਿਆ ਜਦੋਂ ਭੀੜ ਚੋਂ ਨਿਕਲ ਗਿਆ ਇਹ ਜਿਵੇਂ ਤਿਵੇਂ, ਤੇ ਇਹ ਆ ਗਿਆ ਦਿੱਲੀ, ਰਾਤੋਂ ਰਾਤ ਦਿੱਲੀ ਰਿਹਾ। ਜਦੋਂ ਇਹਨੂੰ ਇਨਕਾਊਂਟਰ ਦੀ ਕਹਾਣੀ ਦਾ ਪਤਾ ਲੱਗਿਆ ਤੇ ਇਹ ਵੀ ਬਹੁਤ ਡਰਿਆ ਹੋਇਆ ਸੀਗਾ ਕਿ ਮੇਰਾ ਵੀ ਇਨਕਾਊਂਟਰ ਹੋਊਗਾ। ਸੋ ਇਹ ਪਹੁੰਚ ਗਿਆ ਬਰੇਲੀ। ਬਰੇਲੀ ਲੋਕਾਂ ਨੇ ਇਹਨੂੰ ਪਛਾਣ ਲਿਆ ਤੇ ਫੜ ਲਿਆ ਤੇ ਉਸ ਤੋਂ ਬਾਅਦ ਪੁਲਿਸ ਨੂੰ ਦੇਤਾ ਤੇ ਇਹ ਗੁਹਾਰੇ ਹੀ ਲਗਾ ਰਿਹਾ ਸੀ ਵੀ ਮੇਰਾ ਕੋਈ ਕਸੂਰ ਨਹੀਂ, ਮੈਂ ਕੁਝ ਨਹੀਂ ਜਾਣਦਾ ਇਹਦੇ ਵਿੱਚ ਹੋਇਆ ਕੀ ਹੈ। ਹੁਣ ਦੋਸਤੋ ਗੱਲ ਤੇ ਆਪਾਂ ਚੱਲਦੇ ਹਾਂ ਪੁਆਇੰਟ ਤੇ ਵੀ ਕੀ ਕਾਰਨ ਇਹੋ ਜਿਹਾ ਰਿਹਾ ਹੋਊਗਾ ਕਿ ਉਹਨੇ ਇੰਨਾ ਖੂੰਖਾਰ ਜਿਹੜਾ ਇਹ ਸਾਜਿਦ ਹੈ, ਇਹ ਕਿਉਂ ਹੋ ਗਿਆ, ਇਹਨੇ ਨਿਰਮਮ ਹੱਤਿਆ ਕਿਉਂ ਕਰਤੀ ਇਹਨਾਂ ਮਾਸੂਮਾਂ ਦੀ, ਇਹਨਾਂ ਗਰੀਬ ਬੱਚਿਆਂ ਦੀ। ਇਹਨਾਂ ਦਾ ਤਾਂ ਕੋਈ ਲੈਣਾ ਦੇਣਾ ਵੀ ਨਹੀਂ ਵਿਚਾਰਿਆਂ ਦਾ। ਤੇ ਇਹ ਤਾਂ ਉਹਨਾਂ ਦੇ ਘਰ ਉਹ ਦੁਕਾਨ ਦੇ ਵਿੱਚ ਕਈ ਵਾਰੀ ਚਲੇ ਜਾਂਦੇ ਸੀ ਵਾਲ ਕਟਾਉਣ, ਹਨਾ, ਸਾਰਾ ਮੁਹੱਲਾ ਹੀ ਜਾਂਦਾ ਸੀਗਾ। ਤਾਂ ਬੱਚਿਆਂ ਦਾ ਇਹਦੇ ਨਾਲ ਤਾਂ ਕੋਈ ਦੁਸ਼ਮਣੀ ਹੋ ਨਹੀਂ ਸਕਦੀ ਔਰ ਉਹਦਾ ਪਿਓ ਜਿਹੜਾ ਉਹ ਬਾਹਰ ਰਹਿੰਦਾ ਸੀ। ਇਹ ਸੰਗੀਤਾ ਬਿਊਟੀ ਪਾਰਲਰ ਦੇ ਨਾਲ ਇਹਨਾਂ ਦਾ ਕੀ ਸੰਬੰਧ ਹੋ ਸਕਦਾ? ਇਹ ਪਰਤਾਂ ਹੌਲੀ ਹੌਲੀ ਖੁੱਲਣਗੀਆਂ ਸੋ ਹੋ ਸਕਦਾ ਕਿ ਕਿਤੇ ਨਾ ਕਿਤੇ ਕੋਈ ਇਹੋ ਜਿਹਾ ਪਹਿਲੂ ਨਿਕਲੇ ਕਿ ਉਹਦਾ ਨਜਾਇਜ਼ ਸੰਬੰਧ ਨਾ ਹੋਵੇ ਇਹ ਸੰਗੀਤਾ ਬਿਊਟੀ ਪਾਰਲਰ ਵਾਲੀ ਬੀਬੀ ਦੇ ਨਾਲ। ਸੋ ਮਾਫ ਕਰਨਾ, ਇਹ ਗੱਲ ਮੈਨੂੰ ਵੀ ਨਹੀਂ ਕਹਿਣੀ ਚਾਹੀਦੀ। ਇੱਕ ਪਹਿਲੂ ਇਹ ਹੋ ਸਕਦਾ, ਦੂਜਾ ਪਹਿਲੂ ਇਹ ਕਿ ਉਹਨੇ ਜਿਹੜਾ ਇਹ ਕੰਮ ਕੀਤਾ ਉਹਦੀ ਮਾਨਸਿਕ ਸਥਿਤੀ ਠੀਕ ਨਾ ਹੋਵੇ, ਉਹ ਆਪਣੀ ਮਾਨਸਿਕ ਸਥਿਤੀ ਤੋਂ ਬਹੁਤ ਗੜਬੜ ਹੋਵੇ ਔਰ ਗੁੱਸੇ ਦੇ ਵਿੱਚ ਹੋਵੇ, ਉਹਦੇ ਤੇ ਗੁੱਸਾ ਸ਼ਿਕਾਰ ਹੋਵੇ ਔਰ ਅਚਾਨਕ ਇਹੋ ਜਿਹਾ ਕੰਮ ਕਰ ਗਿਆ। ਉਹ ਲੋਕ ਕਹਿੰਦੇ ਨੇ ਕਿ ਇਹੋ ਜਿਹਾ ਮੁੰਡਾ ਉਹ ਵੀ ਨਹੀਂ ਸੀ। ਸੋ ਅੱਜ ਕੱਲ੍ਹ ਦੇ ਦੌਰ ਦੇ ਵਿੱਚ ਦੇਖੋ, ਕੋਈ ਆਪਣਾ ਸੱਕਾ ਨਹੀਂ, ਕੋਈ ਆਪਣਾ ਭਰਾ ਨਹੀਂ, ਕੋਈ ਭੈਣ ਨਹੀਂ, ਕੋਈ ਯਾਰ ਨਹੀਂ, ਕੋਈ ਬੇਲੀ ਨਹੀਂ। ਕਿਹਦੇ 'ਤੇ ਬੰਦਾ ਵਿਸ਼ਵਾਸ ਕਰੇ, ਕਿਹਦੇ 'ਤੇ ਵਿਸ਼ਵਾਸ ਨਾ ਕਰੇ। ਸੋ ਅਚਾਨਕ ਹੀ ਜਿਸ ਘਰ ਦੇ ਦੋ ਚਿਰਾਗ ਬੁੱਝ ਗਏ, ਤਿੰਨ ਹੀ ਬੱਚੇ ਸੀ, ਤੀਜਾ ਵੀ ਮਰ ਜਾਣਾ ਸੀ, ਉਹਨਾਂ ਮਾਪਿਆਂ ਦੇ ਪੱਲੇ ਕੀ ਰਹਿ ਜਾਣਾ ਸੀ, ਘਰ ਨੂੰ ਚਲਾਉਣ ਵਾਲਾ ਕੌਣ ਰਹਿ ਜਾਂਦਾ? ਤੇ ਇਹ ਦੁਨੀਆ ਕਿੱਧਰ ਨੂੰ, ਕਿੱਥੋਂ ਚੱਲ ਕੇ ਕਿੱਧਰ ਨੂੰ ਚਲੀ ਗਈ, ਕਿਉਂ ਦਰਕ ਰਹੀ ਹੈ? ਉੱਥੇ ਹਿੰਦੂ ਮੁਸਲਿਮ ਬਣੀ ਪਈ ਹੈ, ਲੋਕ ਮੁਸਲਮਾਨਾਂ ਦੇ ਖਿਲਾਫ ਪ੍ਰਦਰਸ਼ਨ ਕਰ ਰਹੇ ਨੇ ਵੀ ਇਹ ਗੰਦੀ ਕੌਮ ਹੈ, ਇਹਨਾਂ ਨੂੰ ਕੱਢੋ ਦੇਸ਼ ਚੋਂ ਜਾਂ ਇਹਨਾਂ ਨੂੰ ਜਿੱਥੇ ਮਿਲਣ ਮਾਰੋ। ਤਾਂ ਇਸ ਤਰ੍ਹਾਂ ਹੀ ਕੌਮਾਂ ਦੇ ਵਿੱਚ ਬਲਵੇ ਹੋ ਜਾਂਦੇ ਨੇ, ਆਗਜ਼ਨੀ ਹੋ ਜਾਂਦੀ ਹੈ ਔਰ ਰਾਜ ਘੇਰ ਘੇਰ ਕੇ ਮਾਰਨਾ ਸ਼ੁਰੂ ਹੋ ਜਾਂਦਾ, ਜਿਵੇਂ 84 ਵਾਲੇ ਗੇੜ 'ਚ ਹੋਇਆ। ਸੋ ਸਾਰੇ ਸਿੱਖਾਂ ਨੂੰ ਘੇਰ ਘੇਰ ਕੇ ਹਿੰਦੂ ਲੋਕ ਮਾਰਨ ਲੱਗ ਗਏ ਸੀ, ਹਨਾ। ਮਾਰਨ ਵਾਲੇ ਇੰਦਰਾ ਗਾਂਧੀ ਨੂੰ ਦੋ ਸੀ, ਸਤਵੰਤ ਸਿੰਘ, ਬੇਅੰਤ ਸਿੰਘ, ਤਾਂ ਪੂਰੇ ਦੇਸ਼ ਵਿੱਚ ਕਤਲ ਸਿੱਖਾਂ ਦੇ ਹੋਏ। ਸੋ ਇਹ ਕੌਮ ਜਦੋਂ ਪਾਗਲ ਹੋ ਜਾਂਦੀ ਹੈ ਤਾਂ ਇਹ ਦੇਖਦੀ ਨਹੀਂ ਹੈਗੀ ਕੋਈ ਵੀ ਹੋਇਆ ਫਿਲਹਾਲ। ਤੇ ਇਹ ਚੀਜ਼ ਤੋਂ ਇਹ ਆਪਾਂ ਨੂੰ ਸਿੱਖਿਆ ਲੈਣੀ ਚਾਹੀਦੀ ਹੈ ਕਿ ਸਮਾਜ ਆਪਣਾ ਦਰਕ ਚੁੱਕਿਆ ਹੈ। ਸੋ ਇਹ ਜਿਹੜੇ ਮਰਡਰ ਹੋਏ, ਬਹੁਤ ਦੁੱਖ ਵਾਲੀ ਗੱਲ ਹੈ। ਸੋ ਅੱਜ ਪਤਾ ਲੱਗਿਆ ਕਿ ਜਿਹੜਾ ਜਾਵੇਦ ਸੀ ਉਹ ਫੜਿਆ ਗਿਆ, ਪੁਲਿਸ ਦੇ ਹੱਥ ਆ ਗਿਆ ਔਰ ਪੁਲਿਸ ਉਹਦਾ ਐਨਕਾਊਂਟਰ ਕਰਦੀ ਹੈ ਜਾਂ ਉਹ ਤੋਂ ਸੁਰਾਗ ਲੈਂਦੀ ਹੈ, ਕੀ ਕਰਦੀ ਹੈ। ਹੋ ਸਕਦਾ ਸੁਰਾਗ ਲੈਣ ਤੋਂ ਬਾਅਦ ਵੀ ਐਨਕਾਊਂਟਰ ਕਰਦੇ ਕਿ ਇਹ ਭੱਜਣ ਲੱਗਾ ਸੀ, ਕਿਉਂਕਿ ਯੋਗੀ ਸਰਕਾਰ ਜਿਹੜੀ ਹੈ, ਇਹ ਸਰਕਾਰ ਦੇ ਵਿੱਚ ਬਖਸ਼ਬੰਦੀ ਹੈ ਨਹੀਂ। ਦੋਸਤੋ, ਇਹੋ ਜਿਹੀਆਂ ਘਟਨਾ ਜਦੋਂ ਸੁਣੀਦਾ ਤਾਂ ਬਹੁਤ ਦਿਲ ਦੁਖੀ ਹੁੰਦਾ ਹੈ। ਸੋ ਘਰਾਂ ਦੇ ਵਿੱਚ ਕੈਮਰੇ ਹੋਣੇ ਵੀ ਬਹੁਤ ਜ਼ਰੂਰੀ ਹੈ ਔਰ ਆਪਣੀ ਸੇਫਟੀ ਬਹੁਤ ਜ਼ਰੂਰੀ ਹੈ। ਔਰ ਯਾਰੀ ਦੋਸਤੀ ਜਿੰਨੀ ਵੀ ਹੈ ਬਾਹਰ ਦੀ, ਮੈਂ ਕਹਿੰਦਾ ਬਾਹਰ ਤੱਕ ਹੀ ਸੀਮਿਤ ਹੈ, ਘਰ ਤੱਕ ਆਉਣੀ ਠੀਕ ਨਹੀਂ ਹੁੰਦੀ। ਇਹ ਤਾਂ ਸਾਰੀ ਜੱਗ ਜ਼ਾਹਿਰ ਗੱਲ ਹੈ, ਹਨਾ। ਬਾਹਰ ਦੇ ਜਿਹੜੇ ਯਾਰ ਨੇ ਅੱਜ ਕੱਲ੍ਹ ਦੇ ਬੇਲੀ, ਘਰਾਂ ਵਿੱਚ ਆ ਕੇ ਇਹਨਾਂ ਦਾ ਕੁਛ ਨਾ ਕੁਛ ਫਿਰ ਗਲਤ ਹੀ ਰਿਜ਼ਲਟ ਨਿਕਲਦਾ, ਜਾਂ ਧੀਆਂ ਭੈਣਾਂ ਵੱਲ ਝਾਕਣਾ, ਜਾਂ ਕੋਈ ਯਾਰ ਯਾਰਾਂ ਨੂੰ ਮਾਰੀ ਜਾਂਦੇ ਨੇ, ਉਹਦਾ ਭੇਦ ਸਾਰਾ ਪਤਾ ਲੱਗ ਜਾਂਦਾ ਵੀ ਇਹਦੇ ਕੋਲ ਕਿੰਨੇ ਪੈਸੇ ਨੇ, ਕੀ ਹਿਸਾਬ ਕਿਤਾਬ ਹੈ। ਸੋ ਕਲਯੁੱਗ ਹੈ। ਦੋਸਤੋ, ਇਹ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ? ਮੈਨੂੰ ਤਾਂ ਇਹ ਵੀਡੀਓ ਦੇਖ ਕੇ ਬਹੁਤ ਦੁੱਖ ਹੋਇਆ, ਇਸ ਕਰਕੇ ਮੈਂ ਇਸ ਦੀ ਵੀਡੀਓ ਅਪਲੋਡ ਕੀਤੀ ਹੈ। ਸੋ ਚੈਨਲ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ ਔਰ ਚੈਨਲ ਕਰ ਲਓ ਸਬਸਕ੍ਰਾਈਬ। ਹਾਂ, ਹੁਣ ਜਾਵੇਦ ਦਾ ਕੀ ਬਣੂਗਾ, ਇਹਦੀ ਜਿਵੇਂ ਵੀ ਡਿਟੇਲ ਆਊਗੀ, ਸਭ ਤੋਂ ਪਹਿਲਾਂ ਮੈਂ ਤੁਹਾਡੇ ਰੂਬਰੂ ਕਰਾਊਂਗਾ। ਸਤਿ ਸ੍ਰੀ ਅਕਾਲ ਸਭ ਨੂੰ।